ਖਾ ਕੇ।
ਖਾ ਕੇ ਵੇਖ ਲਓ ਨਾ। ਬਹੁਤ ਸਵਾਦ ਆ। ਸਵਾਦ ਬਹੁਤ।
ਹਾਂ।
ਜਿਹੜੀ ਸੌਂਫ ਲਾਉਂਦੇ, ਉਹ ਕਿਵੇਂ ਲਾਉਂਦੇ?
ਇੱਥੇ ਨਹੀਂ ਲਾਉਂਦੇ।
ਕੁਲਹਾੜੀ ਤੇ।
ਕੀ ਆਪਾਂ ਖਾ ਸਕਦੇ?
ਹਾਂ, ਉਹਨਾਂ ਨੇ ਕਿਹਾ ਵੀ ਖਾ ਕੇ ਚੈੱਕ ਕਰ ਲਓ। ਹੁਣ ਇਹ ਪੱਕੇ ਗੰਨਿਆਂ ਦਾ ਰਸ ਆ ਜਾਂ ਕਿੱਦਾਂ? ਹੁਣ ਤੇ ਗੰਨੇ ਪੱਕ ਗਏ ਵੈਸੇ ਤਾਂ।
ਹਾਂ।
ਹੈਨਾ?
ਉਹਦੇ ਵਿੱਚ ਕੱਢ ਦਿੰਦੇ ਆ ਹੁਣ ਤੇ ਕਿ ਮਹੀਨਾ ਕਿਹੜਾ ਚੱਲਣ ਡਿਆ, ਪੱਕੇ ਆ।
ਹੁਣ ਤੇ ਫੱਗਣ ਖਤਮ ਹੋਣ ਵਾਲਾ ਵਾ। ਕੀ ਰੇਟ ਆ ਵੀਰੇ ਇਹਦਾ?
100 ਰੁਪਏ ਕਿਲੋ।
100 ਰੁਪਏ ਕਿਲੋ। 2 ਕਿਲੋ ਲੈ ਚੱਲੀਏ ਖਾਣ ਵਾਸਤੇ ਹੁਣ, ਫਿਰ ਲੈ ਜਾਵਾਂਗੇ ਬਾਅਦ ਚ ਜਦੋਂ ਨੂੰ ਜਾਣਾ ਵਾਪਸ ਆਪਾਂ।
ਤੁਹਾਨੂੰ ਲੈ ਕੇ ਦੇਵਾਂਗੇ।
ਹਨਾ? ਦਿਓ ਵੀਰੇ। ਤੇ ਉਹ ਸਿੰਪਲ ਆ ਕਿ ਉਹਦੇ ਵਿੱਚ ਪਾਇਆ ਕੁਛ ਤੁਸੀਂ?
ਇਹ ਪਾਇਆ।
ਹਾਂਜੀ?
ਇਹ ਪਾਇਆ ਸਪੈਸ਼ਲ।
ਅੱਛਾ।
ਇਹ ਕਿਵੇਂ ਦਾ ਇਹ?
ਇਹ ਕਿਵੇਂ ਆ?
ਇਹ ਤਾਂ ਉਹਨਾਂ ਨੇ ਘਰ ਵਾਸਤੇ, ਖਾਣ ਵਾਸਤੇ ਬਣਾਇਆ। ਅੱਛਾ। ਘਿਓ।
ਅੱਛਾ।
ਅੱਛਾ, ਅੱਛਾ, ਅੱਛਾ।
ਮਗਜ਼।
ਠੀਕ ਹੈ।
ਸੌਂਫ, ਅਜਵਾਇਣ।
ਠੀਕ, ਠੀਕ, ਠੀਕ। ਉਹ ਇਹਨਾਂ ਆਪ ਬਣਵਾਇਆ ਹੋਣਾ ਨਾ ਤੁਸੀਂ? ਹਾਂਜੀ, ਠੀਕ, ਠੀਕ।
ਇਹ ਤਾਂ ਸਪੈਸ਼ਲ ਬਣਾਇਆ ਉਹਨਾਂ ਨੇ।
ਓਕੇ, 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 ਠੀਕ ਹੈ।
ਆਪਾਂ ਵੀ ਬਣਵਾ ਲਾਂਗੇ।
ਹਾਂਜੀ, ਬਣਵਾ ਲਾਂਗੇ ਜਦੋਂ ਜਾਣਾ ਹੋਇਆ ਨਾ।
ਟੇਸਟ ਲੈਣਾ ਹੋਵੇ, ਲੈ ਸਕਦੇ ਹਾਂ ਆਪਾਂ?
ਅਜੇ ਗਿੱਲਾ ਨਾ, ਹਨਾ?
ਲੈ ਲਓ ਟੇਸਟ।
ਟੇਸਟ ਵੇਖ ਲਓ ਫਿਰ, ਜੇ ਬੜਾ ਜਿਹਾ ਵੇਖਣਾ ਤੇ ਵੇਖ ਸਕਦੇ।
ਲੈ ਆਓ, ਕੋਈ ਨਹੀਂ, ਦੇ ਦੇਣਗੇ।
ਇਹਨਾਂ ਨੇ ਇਹ ਚੀਜ਼ਾਂ ਵੇਖੀਆਂ ਨਹੀਂ ਨਾ, ਬਾਹਰੋਂ ਆਏ। ਹਾਂਜੀ।
ਅਸੀਂ ਲੈ ਕੇ ਵੀ ਜਾਣਾ ਨਾ।
ਹਾਂਜੀ, ਕਿਹੜੀ ਕੰਟਰੀ? ਹਾਂਗਕਾਂਗ।
ਅਸੀਂ ਲੈ ਕੇ ਜਾਣਾ, ਤਾਂ ਹੀ ਆਏ ਆ ਵੀ ਚਲੋ ਅੱਜ ਥੋੜ੍ਹਾ ਲੈ ਕੇ ਵੇਖਦੇ ਹਾਂ ਖਾ ਕੇ, ਵਧੀਆ ਹੋਇਆ ਫਿਰ ਲੈ ਜਾਵਾਂਗੇ।
ਖਾ ਕੇ ਦੇਖੋ ਤੁਸੀਂ, ਫੇਰ ਦੱਸਿਓ।
ਜਿਹੋ ਜਿਹਾ ਆਪਾਂ ਸਮਾਨ ਹੋਊਗਾ, ਉਹੋ ਜਿਹਾ।
ਹਾਂਜੀ, ਹਾਂ, ਉਹ ਤੇ ਹੈਗਾ ਹੀ ਆ।
ਕਿੰਨਾ ਬਣਾ ਰਹੇ ਤੁਸੀਂ? ਅਸੀਂ ਨਾ ਘਰੇ ਹੀ ਲਾਇਆ ਸੀਗਾ, ਸਬਜ਼ੀ ਸੀ ਤੇ ਸਬਜ਼ੀ ਦੇ ਘੇਰੇ ਘੇਰੇ ਲਾਏ ਸੀ ਗੰਨੇ।
ਅੱਛਾ।
ਤੇ ਪੰਜ ਫੱਟਾਂ ਬਣ ਗਈਆਂ।
ਲਓ ਜੀ, ਇਹ ਆਪਾਂ ਖਾ ਕੇ ਦੇਖਦੇ ਦੇਸੀ ਘਿਓ ਦਾ ਗੁੜ, ਕੀ ਕੁਛ ਪਾਇਆ ਹੈ ਨਾ। ਗਰਮ ਗਰਮ, ਬਹੁਤ ਜ਼ਿਆਦਾ ਸਵਾਦ ਆ। ਵਿਰਾਜ ਸਿੰਘ ਨੇ ਖਾਣਾ ਨਹੀਂ ਪੁੱਤੂ? ਮਾੜਾ ਜਿਹਾ, ਮਾੜਾ ਜਿਹਾ ਖਵਾਇਓ ਭਾਬੀ ਜੀ, ਹੋਰ ਨਾ ਕਿਤੇ ਕੰਮ ਖਰਾਬ ਹੋ ਜੇ।
ਨਹੀਂ।
ਬਹੁਤ ਟੇਸਟੀ ਬਣਿਆ। ਬਹੁਤ ਟੇਸਟੀ ਆ। ਜਮੈਣ ਪਾਈ ਵਿੱਚ।
ਚੱਲ ਕੋਈ।
ਤੇ ਸਮਾਨ ਫਿਰ ਤੁਸੀਂ ਭਾਜੀ ਆਪਦਾ ਦਿੱਤਾ?
ਹਾਂਜੀ, ਹਾਂਜੀ, ਆਪਦਾ ਲਿਆਏ।
ਠੀਕ ਹੈ, ਠੀਕ। ਬਹੁਤ ਬਣਵਾਈ ਇਹਨਾਂ ਦੀ। ਬਣਵਾਈ।
ਪੀਹ ਕੇ ਲਿਆਂਦਾ ਸਮਾਨ।
ਗੰਨਾ ਵੀ ਤੁਹਾਡਾ ਆਪਦਾ?
ਹਾਂਜੀ।
ਗੰਨਾ ਵੀ ਆਪਦਾ।
ਦੇਸੀ ਘਿਓ ਫਿਰ ਇਹਦੇ ਵਿੱਚ ਕਿਵੇਂ ਪੈਂਦਾ?
ਤੇ ਉਹ ਵੇਖੋ ਉੱਥੇ।
ਬਣਾ ਕੇ ਰੱਖਤਾ ਨਾ, ਉਹਦੇ ਵਿੱਚ ਗੰਢ ਦੇ ਪਾਤਾ ਜਦੋਂ ਬਣ ਗਿਆ।
ਹਾਂ।
ਉਹਦੇ ਵਿੱਚ ਸਾਰਾ ਜਿਹੜਾ ਆਪਾਂ ਸਮਾਨ ਪਾਉਣਾ, ਮਗਜ਼,
ਗਰਮ ਗਰਮ ਦੇ ਵਿੱਚ।
ਹਾਂਜੀ, ਹਾਂਜੀ, ਉਹ ਤਾਂ ਉਦੋਂ।
ਜੋ ਪਾਉਣਾ ਉਹਦੇ ਵਿੱਚ ਨਾ ਪਾ।
ਇਹ ਸਮਾਨ ਰਗੜ ਕੇ ਲਿਆਂਦਾ ਘਰੋਂ ਈ?
ਹਾਂਜੀ।
ਸਮਾਨ ਪੀਹ ਕੇ ਲਿਆਂਦਾ ਘਰੋਂ ਈ?
ਜੋ ਕੁਝ ਵੀ ਪਾਉਣਾ ਇੱਥੇ ਪਾਇਆ ਜਾਂਦਾ।
ਇੱਥੇ ਪਾਇਆ ਜਾਂਦਾ, ਹਾਂ।
ਕਰ ਲਿਆ ਨਾ।
ਸਾਡੇ ਇੱਥੇ ਅਸੀਂ ਤਾਂ ਕਰ ਲਿਆ, ਕਰ ਲਿਆ ਇੱਥੇ।
ਨਹੀਂ, ਅਸੀਂ ਲੈ ਕੇ ਜਾਣਾ ਫੇਰ। ਆਹ ਦੇ ਦਿਓ ਸਾਨੂੰ 2 ਕਿਲੋ।
ਉਹ ਨਹੀਂ, ਇਹ ਤੇ ਇਹਨਾਂ ਦਾ ਘਰੇ ਪਿਆ ਆਪਣਾ ਗੁੜ।
ਅੱਛਾ।
ਗਿਆ ਹੋਇਆ ਮੁੰਡਾ।
ਅੱਛਾ, ਅੱਛਾ, ਠੀਕ ਆ। ਅਸੀਂ ਤਾਂ ਕਿਹਾ ਕਿ ਠੀਕ ਹੈ, ਠੀਕ ਹੈ।
ਬਣਵਾਇਆ ਨਾ ਇਹ ਤਾਂ।
ਹਾਂ, ਹਾਂ, ਠੀਕ ਆ, ਠੀਕ।
ਚੜ੍ਹਦੇ ਆ ਨਾ ਫਿਰ।
ਹਾਂਜੀ, ਹਾਂ।
ਬਣਾ ਕੇ ਆਪਣਾ ਘਰ।
ਠੀਕ, ਠੀਕ, ਠੀਕ। ਸਾਫ਼ ਸੁਥਰਾ ਨਾ ਉਹ ਵੀ?
ਇਹ ਰੋਜ਼ ਦਾ ਇਹਨਾਂ ਦਾ ਕੰਮ ਆ।
ਸਾਡਾ ਰੋਜ਼ ਦਾ ਕੰਮ, ਨਾ ਅਸੀਂ ਕੋਈ ਮੀਟ, ਨਾ ਸ਼ਰਾਬ, ਨਾ ਕੋਈ ਇਹੋ ਜਿਹਾ, ਸਾਡਾ ਕੋਈ ਸਾਫ਼ ਸੁਥਰਾ ਕੰਮ ਹੀ ਹੈ।
ਹਾਂਜੀ, ਹਾਂਜੀ।
ਇਹ ਬਿਆਸ ਨੂੰ ਮੰਨਦੇ ਬਾਬੇ ਨਾ।
ਅੱਛਾ, ਅੱਛਾ। ਠੀਕ ਹੈ, ਠੀਕ। Thank you, ਬਹੁਤ ਜ਼ਿਆਦਾ ਸਵਾਦ ਆ।
ਵੀ ਇਹ ਸਾਫ਼ ਸੁਥਰਾ ਹੀ ਆ ਨਾ।
ਬਹੁਤ ਸਵਾਦ ਆ।
ਖਾਣਾ ਖਾਣ ਵਾਸਤੇ ਸਾਫ਼ ਸੁਥਰਾ ਚਾਹੀਦਾ।
ਹਾਂਜੀ।
ਚੈੱਕ ਕਰਾ ਦੇ। ਖੋਲ ਕੇ
ਦੇਖ ਲਓ, ਖਾ ਕੇ ਦੇਖ ਲਓ।
ਨਹੀਂ, ਖਾ ਕੇ ਕੀ ਵੇਖਣਾ।
ਹਾਂਜੀ।
ਇਸ ਕਰਕੇ ਬੰਦ ਹੁੰਦਾ ਥੋੜ੍ਹਾ ਜਿਹਾ।
ਹਾਂਜੀ।
ਬਾਰਿਸ਼ ਆ ਗਈ, ਮੌਸਮ ਖਰਾਬ ਹੋ ਗਿਆ। ਹਾਂ। ਉਸ ਟਾਈਮ ਬੰਦ ਹੁੰਦਾ, ਨਹੀਂ ਤਾਂ ਅਦਰਵਾਈਜ਼ ਚੱਲੀ ਜਾਂਦਾ।
ਕੱਲ੍ਹ ਨੂੰ ਅਸੀਂ ਪਾ ਦੇਣੀ ਵੀਡੀਓ।
ਕੱਲ੍ਹ ਨੂੰ ਚੱਲੀ ਜਾਂਦਾ।
ਠੀਕ।
ਚੈਨਲ ਦਾ ਨਾਮ ਦੱਸਿਓ, ਸਬਸਕ੍ਰਾਈਬ ਕਰਾਂ। ਨਹੀਂ, ਉਹ ਤਾਂ ਮੈਂ ਅੱਗੇ ਵੇਖ ਲਿਆ, ਮੈਂ ਕਿਹਾ ਲੱਗਦਾ ਗੁੜੀਆ ਬਹੁਤ
ਵਧੀਆ।
ਠੀਕ ਠਾਕ।
ਉਹਦੇ ਨਾਂ ਤੇ ਹੀ ਆ ਚੈਨਲ। ਮੈਂ ਕਿਹਾ ਚੈਨਲ ਵੀ ਉਹਨਾਂ ਦੇ ਨਾਂ ਤੇ।
ਚੈਨਲ ਵੀ ਉਹਦੇ ਨਾਂ ਤੇ ਆ। ਪਰ ਆਪਾਂ ਕੱਢਿਆ ਸੀ ਗੁੜ, ਐਤਕੀਂ ਤਾਂ ਸਗੋਂ ਕਮਾਦ ਹੀ ਨਹੀਂ ਹੈਗਾ। ਹੁਣ ਗਾਂਹ ਫੇਰ।
ਹਾਂਜੀ, ਕਿਸੇ ਨੇ ਵੀ ਗੁੜ ਲੈਣਾ ਹੋਵੇ, ਆ ਸਕਦੇ ਹੋ। ਬਹੁਤ ਵਧੀਆ ਸਾਫ਼ ਸੁਥਰਾ ਗੁੜ ਆ, ਅਸੀਂ ਲੈ ਕੇ ਚੱਲੇ ਖਾਣ ਵਾਸਤੇ। ਤੁਸੀਂ ਵੇਖਿਓ ਵੀਡੀਓ ਦੇ ਵਿੱਚ। ਕਿਹੜਾ ਭਾਬੀ ਏਰੀਆ ਪੈਂਦਾ?
ਇਹ ਬਸਤੀ ਆ।
ਨਹੀਂ, ਮਤਲਬ ਕਿਹੜਾ, ਕਿਹਦੇ ਨੇੜੇ ਪੈਂਦਾ ਜੇ ਕਿਸੇ ਨੇ ਲੈਣਾ ਹੋਵੇ ਗੁੜ?
ਇਹ ਕੁਤਬਦੀਨ।
ਕੁਤਬਦੀਨ?
ਹਾਂ।
ਮੱਲਾਂ ਵਾਲੇ ਦੇ ਨੇੜੇ।
ਮੱਲਾਂ ਵਾਲੇ ਦੇ ਨੇੜੇ।
ਹਾਂ, ਮੱਲਾਂ ਵਾਲੇ ਦੇ ਨੇੜੇ।
ਤੋੜ ਕੇ।
ਅਸੀਂ ਨਾਲ ਨਾਲ ਇੱਥੇ ਚੋਰੀ ਵੀ ਕਰਨ ਲੱਗ ਗਏ, ਦੱਸ ਕੇ ਉਹ ਵੀ, ਹੈਨਾ? ਦੱਸ ਕੇ ਚੋਰੀ ਕਰ ਰਹੇ ਆਂ ਅਸੀਂ, ਬੈਂਗਣੀ ਤੋੜ ਰਹੇ ਆਂ। ਅਸੀਂ ਪੁੱਛਿਆ ਵੀ ਨਹੀਂ ਤੁਹਾਨੂੰ। ਮੈਂ ਕਿਹਾ ਅਸੀਂ ਪੁੱਛਿਆ ਨਹੀਂ, ਤੋੜਨ ਲੱਗ ਗਏ ਅਸੀਂ। ਭਰ ਕੇ ਬਣਾਵਾਂਗੇ, ਭਰ ਕੇ ਬਣਾਵਾਂਗੇ ਜਸਪ੍ਰੀਤ।
ਹਾਂਜੀ।
ਭਰ ਕੇ ਬਣਾਵਾਂਗੇ। ਆਹ ਵੇ ਇੱਥੇ ਵੀ ਕਿੰਨੀ।
ਇਹ ਉੱਥੇ ਆਪਣੇ ਘਰੇ ਦਿਹਾੜੀ ਕਰਨ ਜਾਂਦਾ ਹੁੰਦਾ ਨਾ।
ਹਾਂ, ਕੋਈ ਨਹੀਂ, ਕੋਈ ਨਹੀਂ, ਸਾਰੇ ਆਪਦੇ ਹੀ ਆ ਭੈਣ ਭਰਾ।
ਸਾਫ਼ ਨਿਕਲੀ ਤੇ ਫਿਰ ਵਧੀਆ ਨਾ। ਹੌਲੀ ਹੌਲੀ।
ਚਲੋ ਚੱਲੀਏ। ਉਹ ਕਹਿੰਦਾ ਹਾਂ ਘਰ ਵਾਲਿਆਂ ਦੀ ਆ।
ਅੱਛਾ, ਦੱਸ ਕੇ ਚੋਰੀ ਕਰ ਰਹੇ ਸੀ ਹਨਾ ਬਈ?
ਨਹੀਂ, ਇਹ ਵੇਲਣੇ ਵਾਲਿਆਂ ਦਾ ਹੀ ਆ।
ਅੱਛਾ ਅੱਛਾ, ਠੀਕ ਆ।
ਮੰਮੀ, ਉਹਨੇ ਮੈਨੂੰ ਸਿਆਣ
ਬਹੁਤ ਵਧੀਆ ਨਾ।
ਹੋਰ ਮੁੰਡੇ ਨੇ ਸਿਆਣ ਲਿਆ ਕੇ।
ਬਹੁਤ ਵਧੀਆ ਗੁੜ ਆ, ਖਾ ਕੇ ਦੇਖਿਆ ਸੀ, ਬੜਾ ਸਵਾਦ ਆ। ਕਿਸੇ ਨੇ ਵੀ ਲਿਜਾਣਾ ਹੋਵੇ, ਮੱਲਾਂ ਵਾਲੇ ਦੇ ਨੇੜੇ ਆ ਇਹ, ਪੁੱਛ ਸਕਦੇ ਆ, ਆ ਸਕਦੇ ਹੋ ਤੁਸੀਂ।
ਦੋ ਆ ਵੇ।
ਠੀਕ ਆ। ਨਹੀਂ, ਉਹ ਵੀ ਗੁੜ ਬਹੁਤ ਸਵਾਦ ਜਿਹੜਾ ਆਪਾਂ ਤਾਜ਼ਾ ਉਹ ਖਾਧਾ ਨਾ, ਗਰਮ ਗਰਮ।
ਗਰਮ ਗਰਮ।